ਆਹ ਚਵਲ ਜਨਾਨੀ ਤੁਸੀਂ ਫੇਸਬੁੱਕ ਤੇ ਬਹੁਤ ਭੌਂਕਦੀ ਵੇਖੀ ਹੋਊਗੀ ਬਾਈ ਭਾਨੇ ਸਿੱਧੂ ਬਾਰੇ ਜਾਂ ਸਿਸਟਰਸ ਬਾਰੇ, ਸਿਰਫ ਇੱਕ ਜ਼ਮੀਨ ਦੇ ਲਾਲਚ ਕਰਕੇ। ਹੁਣ ਅਸੀਂ ਅੱਕ ਕੇ ਸਾਰੇ ਰਾਜ ਖੋਲਣ ਲੱਗੇ ਆ ਇਹਦੇ, ਇਹਦੀ ਭੈਣ ਦੇ, ਇਹਦੀ ਮਾਂ ਦੇ, ਠੀਕ ਹੈ? ਤੇ ਸੁਣੀ ਚੱਲਿਓ। ਹੁਣ ਪਹਿਲਾਂ ਇਹਦੇ ਮੈਂ ਤੁਹਾਨੂੰ ਵਿਆਹ ਹੀ ਗਿਣਾ ਦਿੰਦਾ ਕਿੰਨੇ ਹੋਏ ਨੇ। ਪਹਿਲਾਂ ਇਹਦਾ ਵਿਆਹ ਹੋਇਆ ਐਸਪੀ ਸ਼ਰਮਾ ਦੇ ਮੁੰਡੇ ਦੇ ਨਾਲ ਪਟਿਆਲੇ। ਜਦੋਂ ਉਹਨਾਂ ਨੂੰ ਪਤਾ ਲੱਗਿਆ ਵੀ ਟੈਕਸੀ ਆ, ਉਹਨਾਂ ਨੇ ਕੱਢ ਕੇ ਬਾਹਰ ਮਾਰੀ। ਫਿਰ ਇਹਦਾ ਵਿਆਹ ਹੁੰਦਾ ਅਰਬਨ ਅਸਟੇਟ ਪਟਿਆਲਾ ਦੇ ਵਿੱਚ ਅਵਿਰਲ ਭੱਲਾ ਦੇ ਮੁੰਡੇ ਦੇ ਨਾਲ। ਜਦੋਂ ਉਹਨਾਂ ਨੂੰ ਪਤਾ ਲੱਗਿਆ ਵੀ ਬਈ ਇਹ ਟੈਕਸੀ ਆ, ਉਹਨਾਂ ਨੇ ਵੀ ਕੰਧ ਉੱਤੋਂ ਦੀ ਮਾਰਿਆ ਸਮਾਨ ਬਾਹਰ, ਠੀਕ ਹੈ। ਫਿਰ ਇੱਕ ਮੁੰਡਾ ਇਹਦਾ ਬॉयਫ੍ਰੈਂਡ ਸੀਗਾ, ਉਹਨੇ ਚੱਲ ਮੈਨੂੰ ਗੱਲ ਦੱਸੀ, ਉਹ ਮੁੰਡਾ ਮੇਰੇ ਕੋਲ ਰੋਣ ਲੱਗ ਗਿਆ ਵੀ ਉਹ ਕਹਿੰਦਾ ਬਈ ਮੈਂ ਵੀ ਇਹਦੇ ਨਾਲ ਜਮਾ ਇਹਨੂੰ ਮੈਂ ਬਹੁਤ ਪਿਆਰ ਕਰਦਾ ਸੀਗਾ ਨਾ, ਪਰ ਇਹਦਾ ਇੰਨਾ ਕੁ ਜ਼ਿਆਦਾ ਸਿਰਫ ਉਸੇ ਕੰਮ 'ਚ ਹੀ ਧਿਆਨ ਸੀਗਾ ਵੀ ਮੈਨੂੰ ਆਂਹਦਾ ਪਤਾ ਨਹੀਂ ਕੋਈ ਇਹ ਗੋਲੀਆਂ ਲਿਆ ਕੇ ਦਿੰਦੀ ਹੁੰਦੀ ਸੀ, ਕਹਿੰਦੀ ਸੀ ਵੀ ਨਹੀਂ ਵੀ ਮੈਂ ਉਵੇਂ ਸੈਟੀਸਫਾਈ ਨਹੀਂ, ਵੀ ਤੂੰ ਆ ਗੋਲੀਆਂ ਖਾ ਕੇ ਵੀ ਸੈਕਸ ਕਰ, ਵੀ ਮੈਨੂੰ ਇਹਦੇ ਨਾਲ ਇੰਨਾ ਇਹ ਸਬਰ ਨਹੀਂ ਆ ਰਿਹਾ, ਵੀ ਤੂੰ ਵੀ ਮਤਲਬ ਇੱਕ ਹਿਸਾਬ ਦੇ ਉਹਨੂੰ ਸਟੀਰੋਇਡ ਖਵਾ ਕੇ ਧੱਕੇ ਨਾਲ ਤੇ ਉਹਦੇ ਨਾਲ ਇਹ ਫਿਜ਼ੀਕਲ ਹੁੰਦੀ ਸੀਗੀ। ਇਹੋ ਜਿਹੀ ਨੀਚ ਜਨਾਨੀ ਆ ਇਹ, ਤੇ ਸਾਡੀਆਂ ਭੈਣਾਂ ਬਾਰੇ ਬੋਲੂਗੀ ਯਾਰ ਇਹ, ਸਾਡੀਆਂ ਭੈਣਾਂ ਬਾਰੇ, ਸਾਡੀਆਂ ਮਾਵਾਂ ਬਾਰੇ ਜਾਂ ਸਾਡੇ ਪਰਿਵਾਰ ਬਾਰੇ ਬੋਲੂਗੀ। ਅਸੀਂ ਹਜੇ ਵੀ ਧੀਆਂ ਭੈਣਾਂ ਦੇ ਸਾਂਝੇ ਆ, ਅਸੀਂ ਹਜੇ ਤਾਂ ਗੱਲਾਂ ਖੋਲਦੇ ਨਹੀਂ। ਇਹਨੇ ਖੋਲੀਆਂ ਤਾਂ ਮੈਂ ਗੱਲਾਂ ਅੱਜ ਇਹ ਕੀਤੀਆਂ ਨੇ। ਫੇਰ ਇੱਕ ਮੁੰਡਾ ਇਹਨਾਂ ਤੋਂ ਡਰਦਾ ਵਿਚਾਰਾ USA ਹੁਣ ਡੋਂਕੀ ਲਾ ਗਿਆ। ਉਹਨੂੰ ਇਹ ਲਾਲਚ ਦੇ ਕੇ ਕਹਿੰਦੀਆਂ ਸੀਗੀਆਂ ਵੀ ਤੂੰ ਨਾ ਅਖੇ ਕਿਵੇਂ ਨਾ ਕਿਵੇਂ ਕਰਕੇ ਵੀ ਭਾਨੇ ਸਿੱਧੂ ਦਾ ਐਕਸੀਡੈਂਟ ਕਰਾ ਦੇ, ਵੀ ਉਹਦਾ ਨੁਕਸਾਨ ਕਰਾ ਦੇ, ਸਾਰੀ ਜ਼ਮੀਨ ਆਪਾਂ ਨੂੰ ਮਿਲ ਜੂਗੀ, ਤੂੰ ਰਾਜਾ ਬਣ ਜਾਏਗਾ, ਇਹ ਬਣ ਜਾਏਗਾ, ਉਹ ਬਣ ਜਾਏਗਾ। ਵੀ ਇੰਨੀ ਹੱਦ ਤੱਕ ਇਹ ਗਿਰ ਗਈਆਂ। ਅੱਛਾ, ਜਿਹੜੇ ਇਹਦੇ ਨਾਲ ਜਗਰਾਉਂ ਇਹਨਾਂ ਦੇ ਨਾਨਕੇ ਨੇ ਇਹਦੇ, ਤੇ ਉਹ ਇਹਦੇ ਮਾਮੇ ਨੇ ਜਿਹੜੇ ਇਹਨੂੰ ਸਮਝਾਉਂਦੇ ਸੀਗੇ ਵੀ ਤੂੰ ਐਂ ਗਲਤ ਨਾ ਹੋ, ਤੂੰ ਗਲਤ ਨਾ ਚੱਲ, ਵੀ ਕਰੈਕਟਰ ਵਾਈਜ਼ ਵੀ ਤੂੰ ਇੰਨਾ ਨਾ ਵੀ ਹਨਾ ਉਹ ਚੱਲ, ਵੀ ਇਹ ਮਤਲਬ ਇਹਨੇ ਸਮਝਣ ਦੀ ਬਜਾਏ ਉਹਨਾਂ ਨਾਲ ਬੋਲਣੋਂ ਹਟ ਗਈ। ਇਹਦੀ ਮਾਂ ਵੀ ਵਿੱਚ ਹੀ ਰਲੀ ਹੋਈ ਇਹਨਾਂ ਨਾਲ, ਰਮਨ ਕਾਂਤਾ ਜਿਹੜੀ ਹੈ, ਉਹ ਆਪਦੇ ਭਰਾਵਾਂ ਨਾਲ ਬੋਲਣਾ ਬੰਦ ਕਰ ਗਈ, ਬਾਈਕਾਟ ਕਰ ਗਈ ਵੀ ਆਪਦੀ ਕੁੜੀਆਂ, ਵੀ ਕੁੜੀਆਂ ਮੇਰੀਆਂ ਤਾਂ ਵੀ ਐਂ ਹੀ ਚੱਲਣਗੀਆਂ, ਇਹ ਬਿਨਾਂ ਗੇਅਰ ਤੋਂ ਹੀ ਚੱਲਣਗੀਆਂ, ਫੁੱਲ ਗਲਤ, ਤੇ ਵੀ ਤੁਹਾਡੇ ਨਾਲ ਨਹੀਂ ਅਸੀਂ ਬੋਲਦੇ। ਉਹ ਵਿਚਾਰੇ ਨੂੰ ਸਮਝਾਉਂਦੇ ਸੀ, ਇਹਦੇ ਮਾਮੇ ਬਹੁਤ ਚੰਗੇ ਬੰਦੇ ਨੇ। ਫੇਰ ਜਿਹੜੀ ਆਹ ਛੋਟੀ, ਇਹਨੂੰ ਮੋਹਾਲੀ ਚੰਡੀਗੜ੍ਹ ਜਿਹੜੇ ਕਲੱਬਾਂ ਕਲੱਬਾਂ ਜਾਂਦੇ ਰਹਿੰਦੇ, ਉਹ ਤਾਂ ਚੰਗੀ ਤਰ੍ਹਾਂ ਪਛਾਣ ਹੀ ਗਏ ਹੋਣੇ ਆ। ਇਹ ਤਾਂ ਰਹਿਣ ਹੀ ਬਾਹਰ ਗਿੱਝੀ ਆ ਮੁੰਡਿਆਂ ਦੇ ਨਾਲ ਯਾਰ, ਘਰੇ ਵੜਦੀ ਕੋਈ ਨਹੀਂ। ਅੱਛਾ, ਸ਼ਰਾਬ, ਬੀਅਰ, ਸੁੱਖਾ ਮੇਨ ਤੇ ਆਹ ਆਪਣੀਆਂ ਵੇਪਾਂ ਜਿਹੀਆਂ ਹੁੰਦੀਆਂ ਨੇ ਜਿਹੜੀਆਂ, ਹੁੱਕੇ ਹਾਕੇ, ਸ਼ਰਾਬ ਆ ਨਾ ਜਿਹੜੀ, ਇਹ ਜੂਸ ਵਾਂਗੂ ਪੀਂਦੀ ਆ ਇਹ। ਤੇ ਕਹੂਗੇ ਅਸੀਂ ਤਾਂ ਆਏਂ ਆ ਜੀ ਬਹੁਤ ਸੁਲਝੇ ਵੇ, ਅਸੀਂ ਸੰਤ ਆ, ਸਾਧੂ ਆ, ਅਸੀਂ ਮਹੰਤ ਆ। ਕਾਹਤੋਂ ਤੂੰ ਇਹੋ ਆਹ ਲਫ਼ਜ਼ ਵੀ ਤੇਰੇ ਮੂੰਹੋਂ ਤੂੰ ਕੱਢਦੀ ਆ ਨਾ, ਤੇ ਇਹ ਵੀ ਤੇਰੇ ਵਾਸਤੇ ਪਾਪ ਆ ਜੀ। ਤੂੰ ਆਹ ਲਫ਼ਜ਼ਾਂ ਦਾ ਸੰਤ ਜਾਂ ਸਾਧੂ ਨਾਂ ਵੀ ਲੈਨੀ ਆ, ਇਹ ਐਡੇ ਪਵਿੱਤਰ ਸ਼ਬਦ ਨੇ, ਤੇ ਤੇਰਾ ਕਿਰਦਾਰ ਕੀ ਆ? ਤੇ ਕਹਿੰਦੀ ਤੂੰ ਸਾਨੂੰ ਆ। ਫੇਰ ਇਹਨੇ ਗੱਲ ਆਖੀ, ਇਹਨੇ ਕੋਈ ਅਮਨ ਢੋਟ ਵਾਲੀ ਗੱਲ ਆਖਦੀ ਸੀ ਵੀ ਐਂ ਕਰਕੇ ਜੀ ਤੁਹਾਡਾ ਐਂ ਆ ਸਿਸਟਰ ਤੁਹਾਡੀ ਅਮਨ ਢੋਟ ਕੋਲ ਇਹ ਉਹ। ਅਸਲ ਦੇ ਵਿੱਚ ਅਮਨ ਢੋਟ ਨਾਲ ਗੱਲ ਤਾਂ ਤੇਰੀ ਆਪਦੀ ਆ। ਜਾਂ ਪੁੱਛੋ ਅਮਨ ਢੋਟ ਨੂੰ ਕਿ ਤੇਰੀ ਵੀ ਗੱਲ ਹੈ ਨਹੀਂ ਕੀ ਇਹਦੇ ਨਾਲ।
ਜਿਹੜੀ ਬੁੜੀ ਨੇ ਆਪਦਾ ਪਿਓ ਤੇ ਦਾਦਾ ਹੀ ਹੱਥੀਂ ਮਰਾਤਾ ਯਾਰ, ਉਹ ਕਿੰਨੀ ਕੁ ਕਿਤੇ ਚੰਗੀ ਹੋਊਗੀ ਯਾਰ, ਤੁਸੀਂ ਆਪ ਅੰਦਾਜ਼ਾ ਲਾਓ। ਅਸਲ ਦੇ ਵਿੱਚ ਹਰਮਨ ਸਵਾਮੀ ਦੇ ਬਾਪੂ ਤੇ ਦਾਦੇ ਦੀ ਮੌਤ ਦੀ ਜ਼ਿੰਮੇਵਾਰ ਹਰਮਨ ਸਵਾਮੀ ਆਪ ਹੈ, ਰਮਨ ਕਾਂਤਾ ਆਪ ਹੈ। ਇਹਨਾਂ ਨੇ ਉਹਨਾਂ ਨੂੰ ਉਂਗਲਾਂ ਦੇ ਦੇ ਕੇ ਕਿਸੇ ਦਾ ਹੱਕ ਖੋਹਣ ਭੇਜਿਆ ਸੀਗਾ ਤੇ ਜਦੋਂ ਕਿਸੇ ਦਾ ਹੱਕ ਖੋਹਨੇ ਆ ਨਾ, ਤੇ ਉਦੋਂ ਫਿਰ ਇਹੋ ਜਿਹੇ ਕੰਮ ਹੀ ਹੁੰਦੇ ਹੁੰਦੇ ਨੇ। ਬਾਕੀ ਤੁਸੀਂ ਦੋਵੇਂ ਕਿੱਥੇ ਸਾਡੀਆਂ ਭੈਣਾਂ ਦੀਆਂ ਰੀਸਾਂ ਕਰ ਲੋਗੀਆਂ? ਉਹਨਾਂ ਨੇ ਤਾਂ ਮੀਂਹਾਂ ਦੇ ਵਿੱਚ ਭੁੱਖੇ ਰਹਿ ਰਹਿ ਕੇ ਕੰਮ ਕੀਤਾ ਵਾ ਏ, ਬਹੁਤ ਜ਼ਿਆਦਾ ਸਟਰਗਲ ਨਾਲ ਪੜ੍ਹਾਈ ਕਰਕੇ ਬਹੁਤ ਜ਼ਿਆਦਾ ਆਪਦੀ ਲਾਈਫ ਦੇ ਵਿੱਚ ਸਕਸੈਸ ਹਾਸਲ ਕੀਤੀ ਆ, ਆਪਦੀ ਮਿਹਨਤ ਦੇ ਨਾਲ, ਹਾਰਡ ਵਰਕ ਦੇ ਨਾਲ, ਗਰਾਊਂਡ ਜ਼ੀਰੋ ਤੋਂ ਉੱਠ ਕੇ। ਸਾਡੀਆਂ ਭੈਣਾਂ ਦੇ ਤਾਂ ਲੋਕੀ ਪੈਰੀਂ ਹੱਥ ਲਾਉਂਦੇ ਨੇ, ਚਾਹੇ ਕੋਈ ਵੱਡਾ ਵੀ ਹੋਵੇ ਉਹ ਵੀ ਪੈਰੀਂ ਹੱਥ ਲਾਉਂਦਾ ਹੈ। ਤੇ ਤੁਹਾਨੂੰ ਥੂ ਥੂ ਕਰਦਾ ਸਾਰਾ ਪਟਿਆਲਾ। ਤੇ ਤੁਸੀਂ ਰੀਸ ਨਹੀਂ ਕਰ ਸਕਦੀਆਂ ਕਦੇ ਵੀ। ਤੇ ਤੁਸੀਂ ਬਗਾਨੇ ਟੁਕੜਿਆਂ ਤੇ ਪਲਣ ਵਾਲੀਆਂ, ਤੁਸੀਂ ਸਿਰੇ ਦੀਆਂ ਅਯਾਸ਼ ਹੋ। ਸੋ ਐਂ ਚਾਰ ਝੂਠੇ ਇਲਜ਼ਾਮ ਲਾ ਕੇ ਤੁਸੀਂ ਨਾ ਸਾਡੀਆਂ ਭੈਣਾਂ ਨੂੰ ਬਦਨਾਮ ਕਰ ਸਕਦੇ ਹੋ, ਨਾ ਬਾਈ ਭਾਨੇ ਨੂੰ ਬਦਨਾਮ ਕਰ ਸਕਦੇ ਹੋ। ਤੇ ਬਾਕੀ ਇਹ ਤਾਂ 45-50 ਕਿੱਲਿਆਂ ਦੀ ਤੂੰ ਗੱਲ ਕਰਦੀ ਆ, ਏਜੰਟ ਐਡੀਆਂ ਐਡੀਆਂ ਆਫਰਾਂ ਕਰਦੇ ਸੀ, ਚਾਹੇ 200 ਕਿੱਲਾ ਜ਼ਮੀਨ ਦਾ ਉਹ ਮੁੱਲ ਲੈ ਲੈਂਦਾ।
ਪਿਓ ਦੀ ਅੱਖ ਦੀ ਨਿਗਾਹ ਚਲੀ ਗਈ।
ਫੇਰ ਮਾਤਾ?
ਇੱਕ ਅੱਖ ਦੀ ਨਿਗਾਹ ਚਲੀ ਗਈ ਤੇ ਬਸ ਟੈਨਸ਼ਨ 'ਚ ਬੈਠਾ ਸੀ, ਪ੍ਰੈਸ਼ਰ ਹਾਈ ਹੋ ਕੇ ਅੱਖ ਤੇ ਪ੍ਰੈਸ਼ਰ ਪੈ ਗਿਆ।
ਬਾਕੀ ਤੁਸੀਂ ਤਾਂ ਉਹੀ ਫੋਕੀਆਂ ਛਾਲਾਂ ਮਾਰੀ ਜਾਂਦੇ ਹੋ। ਜਿਹੜੀ ਅਸਲੀ ਜ਼ਮੀਨ ਦੀ ਮਾਲਕਣ ਆ ਨਾ, ਉਹੀ ਤਾਂ ਸੇਵਾ ਸਾਡੀ ਭੈਣ ਜਸਪਾਲ ਕਰ ਰਹੀ ਆ ਪਹਿਲੇ ਦਿਨ ਤੋਂ, ਜਿਹਨੂੰ ਤੁਸੀਂ ਘਰੋਂ ਬਾਹਰ ਕੱਢਤਾ। ਤੇ ਧੱਕਾ ਅਸੀਂ ਕੀਤਾ ਕਿ ਤੁਸੀਂ ਕੀਤਾ ਹੋਇਆ? ਦੋਵਾਂ ਨੂੰ ਮੈਂ ਚੈਲੰਜ ਕਰਦਾ, ਹਰਮਨ ਨੂੰ ਵੀ ਤੇ ਛੋਟੀ ਨੂੰ ਵੀ। ਜਦੋਂ ਮਰਜ਼ੀ ਮੈਂ ਲੈ ਕੇ ਆਉਂਗਾ ਬਾਈ ਨੂੰ ਫਾਰਮ ਤੇ, ਜਦੋਂ ਮਰਜ਼ੀ ਤੁਸੀਂ ਕੈਮਰਾ ਲੈ ਕੇ ਫਾਰਮ ਤੇ ਆ ਜਿਓ। ਜੇ ਇੱਕ ਵੀ ਗੱਲ 'ਚ ਝੂਠੇ ਪੈ ਗਏ, ਨਾਲ ਦੀ ਨਾਲ ਉੱਥੋਂ ਉੱਠ ਜਾਂਗੇ। ਇਹ ਤੁਹਾਨੂੰ ਚੈਲੰਜ ਆ ਤੇ ਰਿਕਾਰਡ ਕਰਕੇ ਰੱਖ ਲਓ ਗੱਲ। ਬਸ ਇੰਨੀਆਂ ਕੁ ਗੱਲਾਂ ਅੱਜ ਮੈਂ ਤੁਹਾਡੇ ਨਾਲ ਕਰਨੀਆਂ ਸੀਗੀਆਂ। ਬਹੁਤ ਚਿਰ ਦੇ ਅਸੀਂ ਸਬਰ ਕਰੀ ਬੈਠੇ ਸੀ। ਮੈਨੂੰ ਆਏਂ ਸੀ ਅੱਜ ਵੀ ਇਹ ਹਟ ਜੂ, ਅੱਜ ਵੀ ਹਟ ਜੂ, ਪਰ ਇਹ ਨਹੀਂ ਹਟੀ ਤੇ ਅੱਜ ਇਹਨੇ ਆਹ ਕੰਮ ਕਰਾਉਣਾ ਸੀ, ਇਹਨੇ ਆਹ ਕੰਮ ਕਰਾਤਾ। ਤੇ ਤੁਹਾਨੂੰ ਅਪੀਲ ਆ ਬਾਈ, ਇਹੋ ਜਿਹੀਆਂ ਚਵਲ ਜਨਾਨੀਆਂ ਦੇ ਚਮਲਾਓ ਨਾ, ਇਹਨਾਂ ਦਾ ਪੱਕੇ ਤੌਰ ਤੇ ਬਾਈਕਾਟ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।